ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 6-7 ਦਿਨਾਂ ਦੀ ਕਰਾਂਗੇ, ਯਾਨੀ ਕਿ 10 ਮਈ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਸਭ ਤੋਂ ਪਹਿਲਾਂ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੀ ਤੁਹਾਨੂੰ ਲੈ ਕੇ ਚੱਲਦੇ ਹਾਂ। ਲਗਭਗ ਆਥਣ ਦੇ 7:45 ਜਾਂ ਕਹਿ ਲਈਏ ਕਿ 8 ਕੁ ਵੱਜਣ ਜਾ ਰਹੇ ਆ। 4 ਮਈ ਦਾ ਦਿਨ ਲੰਘ ਚੁੱਕਿਆ ਜੀ ਅਤੇ ਰਾਤ ਜਿਹੜੀ ਇਸ ਵੇਲੇ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਦੇ ਵਿੱਚ ਵੀ ਅਪਡੇਟ ਦੇ ਦਿੱਤੀ ਸੀ ਕਿ ਅੱਜ ਪੱਛਮੀ ਸਿਸਟਮ ਜਿਹੜਾ ਜਾਂ ਮੁੜ ਤੋਂ ਸਰਗਰਮ ਹੋਵੇਗਾ ਪੰਜਾਬ ਦੇ ਵਿੱਚ, ਅਤੇ ਇਸ ਵੇਲੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਮੀਂਹ ਦੀ ਝੱਟ ਕਾਫੀ ਖੇਤਰਾਂ ਦੇ ਵਿੱਚ ਲੱਗ ਵੀ ਚੁੱਕੀ ਆ, ਭਾਵੇਂ ਉਹ ਮਾਝਾ ਖੇਤਰ ਹੈ, ਦੁਆਬਾ ਖੇਤਰ ਹੈ ਅਤੇ ਮਾਲਵੇ ਦੇ ਕੇਂਦਰੀ ਮਾਲਵੇ ਦੇ ਜ਼ਿਲ੍ਹੇ ਆ, ਅਤੇ ਲਗਭਗ ਇਹਨਾਂ ਭਾਗਾਂ ਦੇ ਵਿੱਚ ਮੀਂਹ ਜਿਹੜੇ ਆ ਦੁਪਹਿਰ ਤੋਂ ਲੈ ਕੇ ਜਾਰੀ ਨੇ ਅਤੇ ਕਿਤੇ ਕਿਤੇ ਇਸ ਵੇਲੇ ਵੀ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲੱਗ ਰਹੇ ਨੇ। ਬਠਿੰਡਾ ਦੇ ਲਾਗੇ ਬਣਿਆ ਬੱਦਲ ਜਿਹੜਾ ਕਿ ਅੱਗੇ ਫੈਲਾਅ ਕਰ ਰਿਹਾ ਅਤੇ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਰਨਾਲਾ, ਸੰਗਰੂਰ, ਸ਼੍ਰੀ ਤਰਨਤਾਰਨ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਦਰਜ ਹੋ ਰਹੇ ਨੇ। ਕੁਛ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋ ਰਹੀ ਹੈ, ਜਿਵੇਂ ਕਿ ਹੁਣ ਘੰਟੇ ਕੁ ਪਹਿਲਾਂ ਲੁਧਿਆਣਾ ਦੇ ਖੇਤਰਾਂ ਦੇ ਵਿੱਚ ਜਿਹੜੀ ਆ ਭਾਰੀ ਮੀਂਹ ਦੇ ਨਾਲ ਗੜੇਮਾਰ ਹੋਈ ਆ ਅਤੇ ਤੇਜ਼ ਤੂਫਾਨ ਝੱਖੜ ਇੱਥੇ ਝੱਲਿਆ। ਇਹ ਸਿਸਟਮ ਸਰਗਰਮ ਹੈ ਜੀ, ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਸਿਸਟਮ ਸਮਾਪਤ ਹੋ ਜਾਏਗਾ। ਅੱਜ ਰਾਤ ਨੂੰ ਕਹਿ ਲਈਏ ਕਿ ਅਗਲੇ 3-4 ਘੰਟੇ ਹਾਲੇ ਬੱਦਲ ਬਣਨਾ ਅਤੇ ਬੱਦਲ ਬਣ ਚੁੱਕਿਆ, ਮਤਲਬ ਕਿ ਇਹਨਾਂ ਖੇਤਰਾਂ ਦੇ ਵਿੱਚ ਸਰਗਰਮ ਰਹੇਗਾ ਅਤੇ ਜੋ ਕੁਛ ਵਾਪਰੇਗਾ ਉਹ ਅੱਧੀ ਰਾਤ ਤੋਂ ਪਹਿਲਾਂ ਵਾਪਰੇਗਾ। ਅੱਧੀ ਰਾਤ ਤੋਂ ਬਾਅਦ ਫਿਰ ਕੰਮ ਡਾਊਨ ਹੋ ਜਾਣਾ। ਜੇਕਰ ਮੀਂਹ ਦਰਜ ਹੁੰਦੇ ਵੀ ਨੇ ਰਾਤ ਨੂੰ ਅਤੇ ਉਹ ਹਨੇਰ ਝੱਖੜ ਵਾਲਾ ਅਸਾਰ ਨਹੀਂ ਹੋਏਗਾ। ਹਲਕੇ ਤੋਂ ਲੈ ਕੇ ਟੁੱਟਵੇਂ ਛਰਾਟੇ ਦੀ ਉਮੀਦ ਜਿਹੜੀ ਆ ਰਾਤ ਨੂੰ ਵੀ ਸਵੇਰ ਤੱਕ ਆਪਾਂ ਲਗਾ ਸਕਦੇ ਹਾਂ। ਕੱਲ੍ਹ ਦਾ ਦਿਨ ਠੀਕ ਠਾਕ ਰਹਿਣ ਦੇ ਆਸਾਰ ਨੇ। ਜੇਕਰ ਧੁੱਪ ਲੱਗ ਜਾਂਦੀ ਹੈ ਕੱਲ੍ਹ ਵੀ ਤਾਂ ਦੁਪਹਿਰ ਤੋਂ ਬਾਅਦ ਬੱਦਲ ਫੇਰ ਬਣੇਗਾ। ਉਹੀ ਕੰਮ ਆ ਜਿਹੜਾ ਅੱਜ ਹੋਇਆ। ਅੱਜ ਧੁੱਪ ਲੱਗੀ ਆ, ਦੁਪਹਿਰ ਤੋਂ ਬਾਅਦ ਬੱਦਲ ਬਣ ਗਿਆ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ, ਲਹਿੰਦੇ ਵਾਲੇ ਪਾਸੇ, ਅਤੇ ਇਹ ਪ੍ਰਭਾਵਿਤ ਕਰ ਰਿਹਾ। ਸੋ ਇਹੋ ਗੱਲ ਕੱਲ੍ਹ 'ਤੇ ਵੀ ਹੈ। ਕੱਲ੍ਹ ਹਾਲਾਂਕਿ ਬੱਦਲਵਾਈ ਉੱਪਰ ਰਹਿਣ ਦੇ ਆਸਾਰ ਹਾਲੇ ਮੋਟੇ ਤੌਰ 'ਤੇ ਜਾਪ ਰਹੇ ਨੇ, ਬਾਕੀ ਕੱਲ੍ਹ ਦੀ ਅਪਡੇਟ ਕੱਲ੍ਹ ਦੇ ਆਪਾਂ ਛੱਡਦੇ ਹਾਂ। ਧੁੱਪ ਲੱਗ ਜਾਂਦੀ ਹੈ ਤਾਂ ਗਰਜ ਲਿਸ਼ਕ ਵਾਲੇ ਬੱਦਲ, ਜੇਕਰ ਧੁੱਪ ਨਹੀਂ ਲੱਗਦੀ ਬੱਦਲ ਬਣ ਜਾਂਦੇ ਨੇ ਤਾਂ ਕੱਲ੍ਹ ਦਾ ਦਿਨ ਫਿਰ ਡਾਊਨ। ਇੱਦਾਂ ਸਿਸਟਮ ਹੈ ਜਿਹੜਾ ਇਹ ਚੱਲ ਰਿਹਾ। ਸੋ ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਅਗਲੇ 4-5 ਦਿਨ ਹਾਲੇ ਫਿਲਹਾਲ ਪੱਛਮੀ ਸਿਸਟਮ ਇਹ ਸਰਗਰਮ ਰਹੇਗਾ, ਟੁੱਟਵੇਂ ਤੌਰ 'ਤੇ ਛਰਾਟੇ ਦਰਜ ਕਰਵਾਉਂਦਾ ਰਹੇਗਾ। ਇੱਕ ਅੱਧਾ ਦਿਨ ਛੱਡ ਕੇ ਵਿੱਚ ਨੂੰ ਫਿਰ ਤੋਂ ਐਕਟੀਵੇਟ ਹੋਏਗਾ, ਪਰ ਜਿਵੇਂ ਜਿਵੇਂ ਇਹ ਆਪਾਂ ਅੱਗੇ ਵਧ ਰਹੇ ਹਾਂ, ਇਹਦਾ ਮੇਨ ਆਪਾਂ ਕਹਿ ਸਕਦੇ ਹਾਂ ਜਿਹੜਾ ਫਿਊਲ ਹੈ ਉਹ ਹੁਣ ਨਿਕਲ ਚੁੱਕਾ। ਹੁਣ ਇਹਦਾ ਪਿਛਲਾ ਹਿੱਸਾ ਜਿਹੜਾ ਜਾਂ ਆਪਣਾ ਜਿਹੜਾ ਅਗਲਾ ਰਹਿੰਦ ਖੂੰਹਦ ਹੈ ਉਹ ਆਪਾਂ ਨੂੰ ਵੇਖਣ ਨੂੰ ਮਿਲ ਸਕਦੀ ਹੈ ਅਗਲੇ 2-3 ਦਿਨਾਂ ਦੇ ਵਿੱਚ। ਅਲਰਟ ਦੀ ਆਪਾਂ ਗੱਲ ਕਰਦੇ ਹਾਂ, ਕੱਲ੍ਹ ਭਾਰੀ ਮੀਂਹ ਦੇ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ। ਔਰੇਂਜ ਅਲਰਟ ਕੱਲ੍ਹ ਦੇ ਲਈ ਜਾਰੀ ਕੀਤੇ ਗਏ ਨੇ ਜੀ ਪੰਜਾਬ, ਹਰਿਆਣਾ ਦੇ ਵਿੱਚ। ਗੱਲ ਮੁੱਕਦੀ ਹੈ ਹੀਟ 'ਤੇ ਔਰ ਦੱਖਣ ਪੂਰਬ ਦੀ ਹਵਾ 'ਤੇ। ਹਵਾ ਵੀ ਹੁਣ ਕੋਈ ਜਿਹੜੀ ਆ ਡਿਪੈਂਡ ਕਰਦੀ ਹੈ, ਮੈਟਰ ਕੋਈ ਇੰਨਾ ਕਰਦੀ ਨਹੀਂ ਵੈਸੇ, ਧੁੱਪ 'ਤੇ ਕਾਫੀ ਕੋਈ ਡਿਪੈਂਡ ਹੈ ਕਿ ਜੇਕਰ ਧੁੱਪ ਲੱਗ ਜਾਂਦੀ ਹੈ ਤਾਂ ਬੱਦਲ ਕੱਲ੍ਹ ਵੀ ਬਣ ਸਕਦੇ ਨੇ ਗਰਜ ਲਿਸ਼ਕ ਵਾਲੇ। ਸੋ ਆਪਾਂ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਜੋ ਤਾਜ਼ਾ ਅਪਡੇਟ ਜਾਰੀ ਕੀਤੀ ਹੈ ਜੀ ਉਹ ਮੌਸਮ ਵਿਭਾਗ ਨੇ, ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਅੱਜ ਤੇ ਕੱਲ੍ਹ ਹੀ ਔਰੇਂਜ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਨੇ ਜੀ ਪੰਜਾਬ ਹਰਿਆਣਾ ਦੇ ਵਿੱਚ। ਉਸ ਤੋਂ ਅਗਲੇ ਫਿਰ ਜਿਹੜੇ 4-5 ਦਿਨ ਹੋਣਗੇ, ਟੁੱਟਵੇਂ ਤੌਰ 'ਤੇ ਛਰਾਟੇ ਲੱਗਦੇ ਰਹਿਣਗੇ ਟਾਈਮ ਦੇ ਨਾਲ, 30-40 ਕਿਲੋਮੀਟਰ ਦੀਆਂ ਰਫ਼ਤਾਰ ਦੀਆਂ ਹਵਾਵਾਂ, ਜੋ ਕਿ ਕੋਈ ਬਹੁਤੀ ਰਫ਼ਤਾਰ ਨਹੀਂ ਆ। ਕਹਿਣ ਦਾ ਭਾਵ ਜੀ ਕੱਲ੍ਹ ਤੱਕ ਸਿਸਟਮ ਮੁੱਖ ਤੌਰ 'ਤੇ ਸਰਗਰਮ ਹੈ। ਉਸ ਤੋਂ ਬਾਅਦ ਸਿਸਟਮ ਲਗਭਗ ਜਿਹੜਾ ਮੇਨ ਇਹਦਾ ਜੋ ਕਹਿ ਸਕਦੇ ਹਾਂ ਕੰਮ ਹੈ ਜਿਹੜਾ ਉਹ ਕਰ ਚੁੱਕਿਆ ਹੋਵੇਗਾ। ਰਹਿੰਦ ਖੂੰਹਦ ਰਹਿ ਜਾਏਗੀ, ਉਹ ਅਗਲੇ 3-4 ਦਿਨ ਸਰਗਰਮ ਰਹਿ ਸਕਦੀ ਹੈ। 10 ਤਰੀਕ ਤੱਕ ਜਾਂ ਕਹਿ ਲਈਏ ਮੋਟੇ ਤੌਰ 'ਤੇ 9-10 ਤਰੀਕ ਤੱਕ ਟੁੱਟਵੇਂ ਤੌਰ 'ਤੇ ਹਲਕੇ ਫੁਲਕੇ ਜਿਹੇ ਛਰਾਟੇ ਅਗਲੇ 3-4 ਦਿਨਾਂ ਦੇ ਵਿੱਚ ਵੀ ਇਹ ਸਿਸਟਮ ਲਵਾਉਂਦਾ ਰਹੇਗਾ। ਫਿਲਹਾਲ ਯੈਲੋ ਅਲਰਟ ਅਗਲੇ ਤੇ 4-5 ਦਿਨਾਂ ਲਈ ਜਾਰੀ ਕੀਤੇ ਜਾ ਚੁੱਕੇ ਨੇ। ਸੋ ਅੱਜ ਰਾਤ ਹਰਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਔਰ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਲਹਿੰਦੇ ਵਾਲੇ ਪਾਸੇ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ। ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਬਹੁਤਾ ਭਾਗਾਂ ਦੇ ਵਿੱਚ ਹਾਲੇ ਮੀਂਹ ਦੀ ਉਮੀਦ ਹੈ, ਭਾਵੇਂ ਉਹ ਹਰਿਆਣਾ ਦੇ ਖੇਤਰ ਨੇ, ਰਾਜਸਥਾਨ ਦੇ ਖੇਤਰ ਨੇ ਜਾਂ ਪੰਜਾਬ ਦੇ ਖੇਤਰ ਨੇ। ਧੰਨਵਾਦ ਜੀ।